ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਇੱਕ ਬਹੁਤ ਨੌਜਵਾਨ ਜੋ ਪੁਲਿਸ ਆਫੀਸਰ ਆ, ਉਸ ਦੀ ਡੈਥ ਹੋਈ ਹੈਗੀ ਆ California ਦੇ ਸੌਗਸ ਸ਼ਹਿਰ ਦੇ ਵਿੱਚ। 3 ਕਾਰ ਕ੍ਰੈਸ਼ ਸੀਗਾ। ਡਿਪਟੀ ਡੈਨੀਅਲ ਵਲੈਂਸ਼ੀਆ ਸ਼ਵੀਰਾ ਜੋ ਨਾਮ ਦੱਸਿਆ ਗਿਆ ਹੈਗਾ, ਤੇ ਕਹਿੰਦੇ ਵੀ ਉਹਨੇ ਐਲਏ ਕਾਉਂਟੀ ਦੀ ਸ਼ੈਰਿਫ ਡਿਪਾਰਟਮੈਂਟ ਨੂੰ 2024 ਚ ਜੁਆਇਨ ਕੀਤਾ ਸੀ ਤੇ ਇੱਕ ਸਾਲ ਬਾਅਦ ਹੀ ਸੌਗਸ California ਦੇ ਟਾਊਨ ਦੇ ਵਿੱਚ ਜੋ ਤਿੰਨ ਕਾਰਾਂ ਦਾ ਐਕਸੀਡੈਂਟ ਹੋਇਆ ਤੇ ਉਹਦੀ ਜਿਹੜੀ ਆ ਡੈਥ ਹੋ ਗਈ ਹੈਗੀ ਆ। 21 ਸਾਲਾਂ ਦਾ ਲਾਸ ਐਂਜਲਸ ਕਾਉਂਟੀ ਦਾ ਸ਼ੈਰਿਫ ਡਿਪਟੀ ਬੜਾ ਨੌਜਵਾਨ ਸੀ। ਇਹ ਐਲਏ ਕਾਉਂਟੀ ਦੇ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ ਹੈਗਾ। ਕਹਿੰਦੇ ਪਈ 3:17 ਤੇ ਆਫ ਡਿਊਟੀ ਦੇ ਉੱਤੇ ਸੀਗਾ ਜਦੋਂ ਉਸ ਦਾ ਸੈਨ ਫਰਾਂਸਿਸਕੋ ਕੈਨੀਅਨ ਰੋਡ ਜੋ ਸੌਗਸ ਦੇ ਵਿੱਚ ਹੈਗੀ ਆ, 35 miles north east of central Los Angeles, ਉੱਥੇ ਐਕਸੀਡੈਂਟ ਹੋਇਆ ਤੇ ਜਦੋਂ ਉਸ ਨੂੰ ਹੈਨਰੀ ਮਾਇਓ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਉੱਥੇ ਜਾ ਕੇ ਉਸ ਦੀ ਜਿਹੜੀ ਮੌਤ ਹੋ ਗਈ ਹੈ।
ਜੀ।
ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਇੱਕ ਬਹੁਤ ਨੌਜਵਾਨ ਜੋ ਪੁਲਿਸ ਆਫੀਸਰ ਆ, ਉਸ ਦੀ ਡੈਥ ਹੋਈ ਹੈਗੀ ਆ California ਦੇ ਸੌਗਸ ਸ਼ਹਿਰ ਦੇ ਵਿੱਚ। 3 ਕਾਰ ਕ੍ਰੈਸ਼ ਸੀਗਾ। ਡਿਪਟੀ ਡੈਨੀਅਲ ਵਲੈਂਸ਼ੀਆ ਸ਼ਵੀਰਾ ਜੋ ਨਾਮ ਦੱਸਿਆ ਗਿਆ ਹੈਗਾ, ਤੇ ਕਹਿੰਦੇ ਵੀ ਉਹਨੇ ਐਲਏ ਕਾਉਂਟੀ ਦੀ ਸ਼ੈਰਿਫ ਡਿਪਾਰਟਮੈਂਟ ਨੂੰ 2024 ਚ ਜੁਆਇਨ ਕੀਤਾ ਸੀ ਤੇ ਇੱਕ ਸਾਲ ਬਾਅਦ ਹੀ ਸੌਗਸ California ਦੇ ਟਾਊਨ ਦੇ ਵਿੱਚ ਜੋ ਤਿੰਨ ਕਾਰਾਂ ਦਾ ਐਕਸੀਡੈਂਟ ਹੋਇਆ ਤੇ ਉਹਦੀ ਜਿਹੜੀ ਆ ਡੈਥ ਹੋ ਗਈ ਹੈਗੀ ਆ। 21 ਸਾਲਾਂ ਦਾ ਲਾਸ ਐਂਜਲਸ ਕਾਉਂਟੀ ਦਾ ਸ਼ੈਰਿਫ ਡਿਪਟੀ ਬੜਾ ਨੌਜਵਾਨ ਸੀ। ਇਹ ਐਲਏ ਕਾਉਂਟੀ ਦੇ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ ਹੈਗਾ। ਕਹਿੰਦੇ ਪਈ 3:17 ਤੇ ਆਫ ਡਿਊਟੀ ਦੇ ਉੱਤੇ ਸੀਗਾ ਜਦੋਂ ਉਸ ਦਾ ਸੈਨ ਫਰਾਂਸਿਸਕੋ ਕੈਨੀਅਨ ਰੋਡ ਜੋ ਸੌਗਸ ਦੇ ਵਿੱਚ ਹੈਗੀ ਆ, 35 miles north east of central Los Angeles, ਉੱਥੇ ਐਕਸੀਡੈਂਟ ਹੋਇਆ ਤੇ ਜਦੋਂ ਉਸ ਨੂੰ ਹੈਨਰੀ ਮਾਇਓ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਉੱਥੇ ਜਾ ਕੇ ਉਸ ਦੀ ਜਿਹੜੀ ਮੌਤ ਹੋ ਗਈ ਹੈ।
ਜੀ।
ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਇੱਕ ਬਹੁਤ ਨੌਜਵਾਨ ਜੋ ਪੁਲਿਸ ਆਫੀਸਰ ਆ, ਉਸ ਦੀ ਡੈਥ ਹੋਈ ਹੈਗੀ ਆ California ਦੇ ਸੌਗਸ ਸ਼ਹਿਰ ਦੇ ਵਿੱਚ। 3 ਕਾਰ ਕ੍ਰੈਸ਼ ਸੀਗਾ। ਡਿਪਟੀ ਡੈਨੀਅਲ ਵਲੈਂਸ਼ੀਆ ਸ਼ਵੀਰਾ ਜੋ ਨਾਮ ਦੱਸਿਆ ਗਿਆ ਹੈਗਾ, ਤੇ ਕਹਿੰਦੇ ਵੀ ਉਹਨੇ ਐਲਏ ਕਾਉਂਟੀ ਦੀ ਸ਼ੈਰਿਫ ਡਿਪਾਰਟਮੈਂਟ ਨੂੰ 2024 ਚ ਜੁਆਇਨ ਕੀਤਾ ਸੀ ਤੇ ਇੱਕ ਸਾਲ ਬਾਅਦ ਹੀ ਸੌਗਸ California ਦੇ ਟਾਊਨ ਦੇ ਵਿੱਚ ਜੋ ਤਿੰਨ ਕਾਰਾਂ ਦਾ ਐਕਸੀਡੈਂਟ ਹੋਇਆ ਤੇ ਉਹਦੀ ਜਿਹੜੀ ਆ ਡੈਥ ਹੋ ਗਈ ਹੈਗੀ ਆ। 21 ਸਾਲਾਂ ਦਾ ਲਾਸ ਐਂਜਲਸ ਕਾਉਂਟੀ ਦਾ ਸ਼ੈਰਿਫ ਡਿਪਟੀ ਬੜਾ ਨੌਜਵਾਨ ਸੀ। ਇਹ ਐਲਏ ਕਾਉਂਟੀ ਦੇ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ ਹੈਗਾ। ਕਹਿੰਦੇ ਪਈ 3:17 ਤੇ ਆਫ ਡਿਊਟੀ ਦੇ ਉੱਤੇ ਸੀਗਾ ਜਦੋਂ ਉਸ ਦਾ ਸੈਨ ਫਰਾਂਸਿਸਕੋ ਕੈਨੀਅਨ ਰੋਡ ਜੋ ਸੌਗਸ ਦੇ ਵਿੱਚ ਹੈਗੀ ਆ, 35 miles north east of central Los Angeles, ਉੱਥੇ ਐਕਸੀਡੈਂਟ ਹੋਇਆ ਤੇ ਜਦੋਂ ਉਸ ਨੂੰ ਹੈਨਰੀ ਮਾਇਓ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਉੱਥੇ ਜਾ ਕੇ ਉਸ ਦੀ ਜਿਹੜੀ ਮੌਤ ਹੋ ਗਈ ਹੈ।
ਜੀ।